ਪਿਛਲੇ ਦਿਨੀ ਮਸ਼ਹੂਰ ਬਾਲੀਵੁੱਡ ਦੀ ਰਿਲੀਜ਼ ਹੋਈ ਫਿਲਮ Animal ਤੇ ਉਸ ਵਿੱਚ ਭੁਪਿੰਦਰ ਬੱਬਲ ਦਾ ਗਾਇਆ ਗੀਤ ਅਰਜਨ ਵੈਲੀ, ਜਿੱਥੇ ਇਹ ਗੀਤ YouTube ਦੇ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ, ਉੱਥੇ ਲੋਕਾਂ ਦੇ ਮਨਾਂ ਵਿੱਚ ਇਸ ਗੀਤ ਨੇ ਵੱਖਰੀ ਚਰਚਾ ਛੇੜ ਦਿੱਤੀ ਹੈ। ਹਰ ਕੋਈ ਜਾਣਨਾ ਚਾਹੁੰਦਾ ਹੈ ਆਖਰਕਾਰ ਅਰਜਨ ਵੈਲੀ ਹੈ ਕੌਣ, ਅਰਜਨ ਵੈਲੀ ਦੀ ਮੌਤ ਕਿਵੇਂ ਹੋਈ, ਅਰਜਨ ਵੈਲੀ ਕਿਉਂ ਬਣਿਆ, ਧੰਨ ਕੌਰ ਦਾ ਅਰਜਨ ਵੈਲੀ ਨਾਲ ਕੀ ਸੰਬੰਧ ਹੈ, ਅਰਜਨ ਵੈਲੀ ਦੇ ਕਿੰਨੇ ਭਰਾ ਨੇ ਤੇ ਅਰਜਨ ਵੈਲੀ ਦਾ ਪਿੰਡ ਕਿਹੜਾ ਤੇ ਅਰਜਨ ਵੈਲੀ ਦਾ ਹਰੀ ਸਿੰਘ ਨਲਵੇ ਨਾਲ ਕੀ ਸੰਬੰਧ ਹੈ। ਜਦੋਂ ਦਾ ਇਹ ਗੀਤ ਆਇਆ, ਹਰ ਕਿਸੇ ਨੇ ਅਰਜਨ ਵੈਲੀ ਆਪਣੇ ਤਰੀਕੇ ਨਾਲ ਪੇਸ਼ ਕੀਤਾ। ਅੱਜ ਆਪਾਂ ਅਰਜਨ ਵੈਲੀ ਦੀ ਅਸਲੀਅਤ ਬਾਰੇ ਤੁਹਾਨੂੰ ਦੱਸ ਰਹੇ ਹਾਂ ਤੇ ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਸ਼ੁਰੂ ਕਰਦੇ ਹਾਂ ਅਰਜਨ ਵੈਲੀ ਦੀ ਇਸ ਸੱਚੀ ਕਹਾਣੀ ਬਾਰੇ। ਪੰਜਾਬ ਨੇ ਹਮੇਸ਼ਾ ਦੋ ਗੱਲਾਂ ਕੀਤੀਆਂ, ਬਾਹਰੋਂ ਆਉਣ ਵਾਲਿਆਂ ਨੂੰ ਗਲ ਲਾਉਣਾ ਸਿੱਖਿਆ, ਬਾਹਰੋਂ ਭਾਵੇਂ ਕੋਈ ਫੌਜ ਆਈ ਆ ਜਾਂ ਬਾਹਰ ਦੇ ਬੰਦੇ ਹੋਣ ਜਾਂ ਬਾਹਰ ਦੀ ਭਾਸ਼ਾ, ਬਾਹਰੋਂ ਸੂਫੀ ਆਏ ਤੇ ਅਸੀਂ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਬਰਾਬਰ ਮੰਨ ਲਿਆ ਤੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰ ਲਈ। ਜੇਕਰ ਪੰਜਾਬ ਤੇ ਚੜ੍ਹ ਕੇ ਆਇਆ ਤੇ ਇੱਥੋਂ ਦੇ ਲੋਕਾਂ ਨੇ ਉਹਨਾਂ ਦੇ ਵਿਰੁੱਧ ਹਿੱਕਾ ਤਾਣ ਕੇ ਖੜੇ। ਪੰਜਾਬ ਇੱਕ ਬਾਰਡਰ ਦੀ ਸਟੇਟ ਹੋਣ ਕਰਕੇ ਇਸ ਨੂੰ ਵਾਰ-ਵਾਰ ਲੁੱਟਿਆ ਗਿਆ ਤੇ ਸਿੱਟੇ ਵਜੋਂ ਇੱਥੋਂ ਦੇ ਲੋਕਾਂ ਦਾ ਸੁਭਾਅ ਹੀ ਜੰਗਜੂ ਵਾਲਾ ਬਣ ਗਿਆ। ਉਹ ਲੋਕ ਪੰਜਾਬ ਵਿੱਚ ਵਧੇਰੇ ਹਰਮਨ ਪਿਆਰੇ ਹੋਏ ਜਿਹੜੇ ਜੰਗਜੂ ਵਾਲੇ ਸੀ, ਇੱਕ ਯੋਧੇ ਸੀ। ਇਸੇ ਤਰ੍ਹਾਂ ਦੀ ਕਹਾਣੀ ਅਰਜਨ ਵੈਲੀ ਦੀ ਹੈ। ਮਾਲਵੇ ਦੀ ਧਰਤੀ ਤੇ ਦੋ ਅਰਜਨ ਨਾਮ ਦੇ ਵੈਲੀ ਹੋਏ ਨੇ। ਜਿਹੜਾ ਸੀਨੀਅਰ ਅਰਜਨ ਹੈ ਉਹ ਦੌਧਰ ਪਿੰਡ ਦਾ ਤੇ ਸਿੱਧੂ ਗੋਤ ਦਾ ਸੀ। ਦੂਜਾ ਅਰਜਨ ਰਕਬੇ ਪਿੰਡ ਦਾ ਸੀ ਤੇ ਵਿਰਕ ਗੋਤ ਦਾ ਸੀ। ਜਿਹੜਾ ਲੋਕਾਂ ਦੇ ਜ਼ਿਆਦਾ ਹਰਮਨ ਪਿਆਰਾ ਹੋਇਆ ਉਹ ਦੌਧਰ ਵਾਲਾ ਅਰਜਨ, ਜਿਹਦਾ ਜ਼ਿਕਰ ਮਾਲਵੇ ਦੀਆਂ ਲੋਕ ਬੋਲੀਆਂ ਵਿੱਚ ਵੀ ਆਉਂਦਾ ਹੈ। ਅਰਜਨ ਦੇ ਪਿਤਾ ਦਾ ਨਾਂ ਨਰੈਣ ਸਿੰਘ, ਮਾਤਾ ਹਰਕੌਰ ਤੇ ਅਰਜਨ ਦੇ ਨਾਨਕੇ ਪਿੰਡ ਭਿੰਡਰ ਤੇ ਛੇ ਭਰਾ ਸੀ। ਸਭ ਤੋਂ ਵੱਡਾ ਬਚਨਾ, ਉਸ ਤੋਂ ਛੋਟਾ ਅਰਜਨ, ਉਸ ਤੋਂ ਛੋਟਾ ਜਗੀਰ, ਤਾਰਾ, ਮਲਕੀਤ, ਸਭ ਤੋਂ ਛੋਟਾ ਹਰਬੰਸ। ਇਹ ਸਾਰੇ ਬਹੁਤ ਹੀ ਅਣਖੀ ਸੀ, ਬਹੁਤ ਉੱਚੇ ਲੰਮੇ ਕੱਦ ਤੇ ਸੋਹਣੇ ਸੁਨੱਖੇ ਸੀ। ਹੁਣ ਸਵਾਲ ਪੈਦਾ ਹੁੰਦਾ ਹੈ, ਆਖਰਕਾਰ ਅਰਜਨ ਡਾਕੂ ਕਿਉਂ ਬਣਿਆ? ਉੱਨੀਵੀਂ ਸਦੀ ਦੇ ਦੂਜੇ ਤੀਜੇ ਦਹਾਕੇ ਦੇ ਵਿੱਚ ਲੋਕਾਂ ਦੇ ਜ਼ਮੀਨਾਂ ਦੇ ਝਗੜੇ ਸ਼ਰੀਕਾਂ ਨਾਲ ਹੁੰਦੇ ਸੀ। ਕੁਝ ਪੁਲਿਸ ਉਹਨਾਂ ਨੂੰ ਤੰਗ ਕਰਦੀ ਸੀ। ਪਿੰਡ ਦੇ ਜ਼ਗੀਰਦਾਰ, ਨੰਬਰਦਾਰ ਪਿੰਡ ਦੇ ਮੁੰਡਿਆਂ ਦੀਆਂ ਸ਼ਿਕਾਇਤਾਂ ਪੁਲਿਸ ਅੱਗੇ ਜਾ ਕੇ ਕਰਦੇ ਸੀ ਤੇ ਪੁਲਿਸ ਦੇ ਡਰ ਤੋਂ ਸਤਾਏ ਹੋਏ, ਪੁਲਿਸ ਦੀ ਕੁੱਟ ਤੋਂ ਡਰਦੇ ਹੋਏ ਬਹੁਤ ਸਾਰੇ ਮੁੰਡੇ ਘਰੋਂ ਭੱਜੇ ਸੀ। ਪਰ ਅਰਜਨ ਦੇ ਭੱਜਣ ਦੀ ਕਹਾਣੀ ਇਹਨਾਂ ਨਾਲੋਂ ਕੁਝ ਵੱਖਰੀ ਸੀ। ਅਰਜਨ ਦੇ ਵੱਡੇ ਭਰਾ ਬਚਨ ਦਾ ਕਤਲ ਉਸ ਦੇ ਪਿੰਡ ਦੌਧਰ ਵਿੱਚ ਹੀ ਹੁੰਦਾ ਹੈ। ਪਿੰਡ ਦੌਧਰ ਵਿੱਚ ਖਾੜਾ ਲੱਗਾ ਹੁੰਦਾ ਹੈ ਤੇ ਪਿੰਡ ਢੁੱਡੀਕੇ ਤੋਂ ਦੌਧਰ ਵਿੱਚ ਬਰਾਤ ਹੋਈ ਹੁੰਦੀ ਹੈ। ਉਸ ਬਰਾਤ ਵਿੱਚ ਕੁਝ ਵਿਅਕਤੀ ਐਵੇਂ ਦੇ ਸੀ ਜਿਨ੍ਹਾਂ ਦਾ ਅਰਜਨ ਦੇ ਪਰਿਵਾਰ ਨਾਲ ਜ਼ਮੀਨ ਦਾ ਝਗੜਾ ਸੀ। ਉਸ ਖਾੜੇ ਵਿੱਚ ਇਹਨਾਂ ਦੀ ਆਪ ਦੇ ਵਿੱਚ ਰੰਜਿਸ਼ ਹੋਣ ਕਰਕੇ ਝਗੜਾ ਹੁੰਦਾ ਹੈ। ਝਗੜੇ ਦੇ ਵਿੱਚ ਇੱਕ ਬਰਾਤੀ ਅਰਜਨ ਦੇ ਭਰਾ ਬਚਨ ਤੇ ਪਿਸਤੌਲ ਨਾਲ ਵਾਰ ਕਰਦਾ ਹੈ ਤੇ ਬਚਨ ਸਰੀਰ ਦਾ ਤਕੜਾ ਹੋਣ ਕਰਕੇ ਉਹ ਡਾਂਗ ਦਾ ਵਾਰ ਕਰਦਾ ਹੈ ਤੇ ਪਿਸਤੌਲ ਉਸਦੇ ਹੱਥੋਂ ਡਿੱਗ ਜਾਂਦਾ ਹੈ ਤੇ ਉਹਨਾਂ ਨੂੰ ਅੱਗੇ ਲਾ ਦਿੰਦਾ ਹੈ। ਲੜਾਈ ਵਾਲੇ ਦਿਨ ਅਰਜਨ ਉਸ ਲੜਾਈ ਵਿੱਚ ਮੌਜੂਦ ਨਹੀਂ ਸੀ, ਉਹਦਾ ਛੋਟਾ ਭਰਾ ਤੇ ਉਹਦਾ ਵੱਡਾ ਭਰਾ ਬਚਨ ਹੀ ਸੀ।
ਉਸ ਤੋਂ ਬਾਅਦ ਇਹ ਬਰਾਤ ਦੇ ਵਿੱਚੋਂ ਇੱਕ ਵਿਅਕਤੀ ਉਸ ਬੰਦੇ ਨੂੰ ਫਿਰ ਪਿਸਤੌਲ ਫੜਾਉਂਦਾ ਹੈ ਤੇ ਉਹ ਪਿਸਤੌਲ ਦਾ ਵਾਰ ਕਰਦਾ ਹੈ ਤੇ ਅਰਜਨ ਦੇ ਭਰਾ ਦੇ ਮੂੰਹ ਤੇ ਲੱਗਦਾ ਹੈ, ਜਿਸ ਕਰਕੇ ਅਰਜਨ ਦੇ ਭਰਾ ਵੱਡੇ ਬਚਨ ਦੀ ਮੌਤ ਹੋ ਜਾਂਦੀ ਹੈ। ਫਿਰ ਅਰਜਨ ਦੀ ਮਾਂ ਨੇ ਕਿਹਾ, ਮੈਂ ਓਨਾ ਟਾਈਮ ਰੋਟੀ ਨਹੀਂ ਖਾਣੀ ਜਿੰਨਾ ਟਾਈਮ ਮੇਰੇ ਪੁੱਤ ਦੇ ਕਾਤਲਾਂ ਦਾ ਸਿਰ ਵੱਢ ਕੇ ਨਹੀਂ ਲਿਆਉਂਦੇ। ਕਿਹਾ ਜਾਂਦਾ ਸਾਲ ਡੇਢ ਸਾਲ ਤੱਕ ਅਰਜਨ ਦੀ ਮਾਂ ਨੇ ਰੋਟੀ ਨਹੀਂ ਸੀ ਖਾਧੀ, ਉਸਨੇ ਲੂਣ ਤੇ ਰੋਟੀ ਬਿਲਕੁਲ ਛੱਡਤੀ ਸੀ। ਸਾਲ ਡੇਢ ਸਾਲ ਤੱਕ ਦੁੱਧ ਤੇ ਹੀ ਗੁਜ਼ਾਰਾ ਕੀਤਾ ਤੇ ਜਾਣ ਲੱਗੇ ਅਰਜਨ ਦੇ ਭਰਾ ਬਚਨ ਦੀ ਉਹ ਨਾਲ ਪੱਗ ਲੈ ਗਏ ਸੀ। ਅਰਜਨ ਦੇ ਘਰੋਂ ਭੱਜਣ ਦੇ ਦੋ ਕਾਰਨ ਨੇ, ਪਹਿਲਾ ਤਾਂ ਭਰਾ ਦੀ ਮੌਤ ਦਾ ਬਦਲਾ ਤੇ ਦੂਜਾ ਸ਼ਰੀਕਾਂ ਨਾਲ ਜ਼ਮੀਨ ਦਾ ਝਗੜਾ। ਅਰਜਨ ਇਕੱਲਾ ਨਹੀਂ ਭੱਜਿਆ, ਅਰਜਨ ਨਾਲ ਇਹਦੇ ਨਾਲ ਇਹਦੇ ਪਿੰਡ ਦੇ ਛੇ ਜਣੇ ਭੱਜੇ ਆ। ਇਹਨਾਂ ਵਿੱਚੋਂ ਸਭ ਤੋਂ ਜ਼ਹਿਰੀ ਬੰਦਾ ਰੂਪ, ਜਿਹਨੂੰ ਅਰਜਨ ਦੇ ਨਾਲ ਹੀ ਮਾਰਿਆ ਗਿਆ ਸੀ। ਦੋ ਹਰੀਜਨਾਂ ਵਿੱਚੋਂ ਇੱਕ ਗੰਗਾ ਸਿੰਘ ਰਮਦਾਸੀਆ ਤੇ ਦੂਜਾ ਨਾਜਰ ਸਿੰਘ, ਇੱਕ ਮੁਸਲਮਾਨ ਨੂਰਦੀਨ, ਇੱਕ ਭਾਗ ਸਿੰਘ ਤੇ ਇੱਕ ਕਵੀ ਗੁਰਦਿਆਲ ਸਿੰਘ। ਇਹ ਸਾਰੇ ਦੌਧਰ ਪਿੰਡ ਦੇ ਹੀ ਸੀ। ਅਸਲ ਦੇ ਵਿੱਚ ਅਰਜਨ ਡਾਕੂ ਸੀ। ਅਰਜਨ ਭੱਜਣ ਤੋਂ ਬਾਅਦ ਵਿੱਚ ਕੁੰਡਿਆਂ ਵਾਲੇ ਗਾਜੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤੇ ਕੁੰਡਿਆਣਾ ਗਾਜੀ ਜਿਹੜਾ ਮਾਲਵੇ ਦਾ ਬਹੁਤ ਮਸ਼ਹੂਰ ਤੇ ਵੱਡਾ ਡਾਕੂ ਸੀ, ਉਹਨੇ ਬੀਟੀ ਦਾ ਕਤਲ ਕੀਤਾ ਸੀ। ਤੇ ਬੀਟੀ ਉਹ ਬੰਦਾ ਸੀ ਜਦੋਂ ਸਿੱਖ ਸੰਗਤਾਂ ਨੇ ਗੁਰੂ ਕੇ ਬਾਗ ਮੋਰਚਾ ਲਾਇਆ ਸੀ ਤੇ ਬੀਟੀ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅਤਿਆਚਾਰ ਕਰਦਾ ਸੀ, ਸੰਗਤਾਂ ਦੇ ਉੱਪਰ ਘੋੜੇ ਚੜਾ ਦਿੰਦਾ ਸੀ। ਉਸ ਮੋਰਚੇ ਦਾ ਇਹ ਅਸੂਲ ਸੀ, ਕੋਈ ਕਿੰਨਾ ਵੀ ਉਹਨਾਂ ਤੇ ਜ਼ੁਲਮ ਕਰੀ ਜਾਵੇ, ਸਿੱਖ ਸੰਗਤਾਂ ਅੱਗੋਂ ਹੱਥ ਨਹੀਂ ਸੀ ਚੁੱਕਦੀਆਂ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਸੀ। ਤੇ ਬਾਅਦ ਦੇ ਵਿੱਚ ਮਲੇਰਕੋਟਲੇ ਦੇ ਨਵਾਬ ਨੇ ਬੀਟੀ ਨੂੰ ਨੌਕਰੀ ਦੇ ਵਿੱਚੋਂ ਕੱਢ ਦਿੱਤਾ ਤੇ ਬੀਟੀ ਸੰਗਰੂਰ ਦੇ ਪਿੰਡ ਚੱਠਾ ਸੇਖਵਾਂ ਦੇ ਵਿੱਚ ਚਲਾ ਜਾਂਦਾ ਤੇ ਉੱਥੇ ਆਪਣੀ ਹਵੇਲੀ ਪਾ ਲੈਂਦਾ ਤੇ ਉੱਥੋਂ ਦੀ ਇੱਕ ਔਰਤ ਦੇ ਨਾਲ ਨਜਾਇਜ਼ ਸੰਬੰਧ ਹੋ ਜਾਂਦੇ ਨੇ ਤੇ ਉਸ ਔਰਤ ਦਾ ਦਿਓਰ ਕਾਕੂ ਬਹੁਤ ਦੁਖੀ ਸੀ ਇਸ ਗੱਲ ਤੋਂ ਤੇ ਉਹਨੇ ਕੁੰਡਿਆਂ ਵਾਲੇ ਗਾਜੀ ਤੋਂ ਮਦਦ ਮੰਗੀ ਤੇ ਕਿਹਾ ਜਾਂਦਾ ਕਿ ਚਾਰ ਬੱਬਰਾਂ ਦੀ ਸਹਾਇਤਾ ਨਾਲ ਕੁੰਡਿਆਂ ਵਾਲੇ ਗਾਜੀ ਨੇ ਉਸ ਬੀਟੀ ਦਾ ਕਤਲ ਕੀਤਾ ਤੇ ਅਰਜਨ ਉਸ ਗੈਂਗ ਦਾ ਸਾਥੀ ਸੀ। ਅਰਜਨ ਦੇ ਭਗੌੜੇ ਹੋਣ ਤੋਂ ਬਾਅਦ ਚ ਅਰਜਨ ਦੇ ਭਰਾ ਜਗੀਰ ਨੇ ਵੀ ਕਤਲ ਕੀਤੇ। ਜਗੀਰ ਨੇ ਉਹ ਬੰਦੇ ਕਤਲ ਕੀਤੇ ਜਿਹੜੇ ਅਰਜਨ ਦੇ ਭਰਾ ਬਚਨ ਨੂੰ ਮਰਵਾਉਣ ਦੇ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ। ਉਹਨਾਂ ਦਾ ਨਾਮ ਉਹਦਾ ਉਜਾਗਰ ਸਿੰਘ ਤੇ ਸੁਦਾਗਰ ਸਿੰਘ। ਜਦੋਂ ਅਰਜਨ ਆਪਣੇ ਭਰਾ ਬਚਨ ਦੀ ਮੌਤ ਦਾ ਬਦਲਾ ਲੈਣ ਲਈ ਉਹਨਾਂ ਕਾਤਲਾਂ ਦੇ ਘਰ ਵਿੱਚ ਪਹੁੰਚਦਾ ਹੈ ਤੇ ਉਹ ਘਰ ਦੇ ਬੰਦੇ ਭੱਜ ਕੇ ਤੂੜੀ ਦੇ ਵਿੱਚ ਲੁਕ ਜਾਂਦੇ ਨੇ ਤੇ ਜਦੋਂ ਇਹ ਫਾਇਰਿੰਗ ਕਰਦਾ ਹੈ, ਉਸ ਹਮਲੇ ਦੇ ਵਿੱਚ ਉਸ ਘਰ ਦੀਆਂ ਦੋ ਔਰਤਾਂ ਮਾਰੀਆਂ ਜਾਂਦੀਆਂ ਹੈ। ਉਹਨਾਂ ਦੀ ਮਦਦ ਵਾਸਤੇ ਚਤਰਦਾਸ ਤੇ ਪਾਲਾ ਵੀ ਆ ਜਾਂਦੇ ਨੇ। ਚਤਰਦਾਸ ਉਸ ਹਮਲੇ ਦੇ ਵਿੱਚ ਮਾਰਿਆ ਜਾਂਦਾ ਹੈ ਤੇ ਪਾਲਾ ਉੱਥੋਂ ਜਾਨ ਬਚਾ ਕੇ ਭੱਜ ਜਾਂਦਾ ਹੈ। ਇਹ ਉਸ ਦੌਰ ਦੀ ਗੱਲ ਏ ਜਦੋਂ ਇੱਕ ਪਾਸੇ ਤਾਂ ਆਮ ਲੋਕ ਜਿਹੜੇ ਅੰਗਰੇਜ਼ਾਂ ਦੇ ਅਤਿਆਚਾਰ ਤੋਂ ਬਹੁਤ ਜ਼ਿਆਦਾ ਦੁਖੀ ਸੀ, ਤੇ ਦੂਜੇ ਪਾਸੇ ਪਿੰਡ ਦੇ ਵੱਡੇ ਘੜੰਮ ਚੌਧਰੀ ਜਾਂ ਜ਼ਗੀਰਦਾਰ, ਜਿਹੜੇ ਆਮ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ, ਇਹਨਾਂ ਦੇ ਅਤਿਆਚਾਰ ਤੋਂ ਤੰਗ ਆ ਕੇ ਬਹੁਤੇ ਜ਼ਿਆਦਾ ਡਾਕੂ ਬਣੇ ਸੀ। ਪਰ ਇਹਨਾਂ ਡਾਕੂਆਂ ਦੇ ਕੁਝ ਅਸੂਲ ਬਹੁਤ ਚੰਗੇ ਸੀ। ਨਾ ਤਾਂ ਇਹ ਪਿੰਡ ਦੇ ਬੰਦੇ ਨੂੰ ਤੰਗ ਕਰਦੇ ਸੀ, ਨਾ ਕਿਸੇ ਗਰੀਬ ਤੇ ਕੋਈ ਡਾਕਾ ਮਾਰਦੇ ਸੀ। ਤੇ ਇਸ ਤੋਂ ਇਲਾਵਾ ਪਿੰਡ ਦੀਆਂ ਗਰੀਬ ਧੀਆਂ, ਉਹਨਾਂ ਵਾਸਤੇ ਵੀ ਇਹ ਵਿਆਹ ਵਾਸਤੇ ਦਾਜ ਵੀ ਦਿੰਦੇ ਸੀ। ਇਹਨਾਂ ਕਰਕੇ ਇਹ ਜਿਹੜੇ ਡਾਕੂ ਨੇ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹਰਮਨ ਪਿਆਰੇ ਵੀ ਹੋਏ ਨੇ। ਇੱਕ ਜ਼ਿਕਰ ਆਉਂਦਾ ਹੈ ਧੰਨ ਕੌਰ ਦਾ। ਧੰਨ ਕੌਰ ਬੁੱਟਰ ਪਿੰਡ ਦੀ ਸੀ ਤੇ ਉਹ ਦੌਧਰ ਵਿੱਚ ਵਿਆਹੀ ਹੋਈ ਸੀ। ਧੰਨ ਕੌਰ ਬਹੁਤ ਹੀ ਦਲੇਰ ਤੇ ਬਹਾਦਰ ਤੇ ਮਦਦ ਕਰਨ ਵਾਲੀ ਔਰਤ ਸੀ ਤੇ ਉਹਨੇ ਗਦਰੀ ਬਾਬਿਆਂ ਦੀ ਵੀ ਮਦਦ ਕੀਤੀ। ਪਰ ਅਰਜਨ ਦੀ ਕਹਾਣੀ ਨਾਲ ਧੰਨ ਕੌਰ ਦਾ ਕੋਈ ਸਬੰਧ ਨਹੀਂ ਹੈ। ਦੂਜਾ ਲੋਕ ਜ਼ਿਕਰ ਕਰ ਰਹੇ ਨੇ ਕਿ ਅਰਜਨ ਵੈਲੀ ਹਰੀ ਸਿੰਘ ਨਲਵੇ ਦਾ ਪੁੱਤਰ ਹੈ। ਇੱਕ ਗੱਲ ਸੋਚੋ ਕਿ ਉਹ ਮਹਾਨ ਸਿੱਖ ਯੋਧਾ ਜਿਹਦੇ ਤੋਂ ਅਫਗਾਨ ਵੀ ਡਰਦੇ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦਾ ਐਡਾ ਵੱਡਾ ਜਰਨੈਲ, ਉਸ ਦਾ ਪੁੱਤਰ ਚਾਹੇ ਤਾਂ ਆਪਣੇ ਨਾਮ ਦੇ ਮਗਰਲੇ ਬੰਨੇ ਨਲਵਾ ਲਾਊਗਾ ਚਾਹੇ ਖਾਲਸਾ ਲਾਊਗਾ, ਪਰ ਵੈਲੀ ਸ਼ਬਦ ਐਡੇ ਵੱਡੇ ਜਰਨੈਲ ਦੇ ਪੁੱਤਰ ਨਾਲ ਨਹੀਂ ਜੱਚਦਾ। ਇਸ ਲਈ ਇਹ ਵੀ ਗੱਲ ਬਿਲਕੁਲ ਝੂਠੀ ਹੈ। ਅਰਜਨ ਦੀ ਮੌਤ ਦੇ ਕਈ ਵਰਸ਼ਨ ਹਨ। ਇੱਕ ਤਾਂ ਇਹ ਜੋ ਪੁਲਿਸ ਨੇ ਕਹਾਣੀ ਬਣਾਈ, ਉਹ ਅਰਜਨ ਤੇ ਰੂਪ ਨੂੰ ਪਿੰਡ ਦਿਉਧਰ ਲੈ ਕੇ ਆਉਂਦੀ ਏ, ਉੱਥੇ ਲਿਆ ਕੇ ਤਾਮ-ਝਾਮ ਘੜਦੀ ਏ, ਉੱਥੇ ਮੁਕਾਬਲਾ ਬਣਾਉਂਦੀ ਏ। ਉਸ ਤੋਂ ਬਾਅਦ ਦੇ ਵਿੱਚ ਉੱਥੇ ਮੁਸਲਮਾਨ ਤੇ ਮਰਾਸੀਆਂ ਨੂੰ ਲਿਆਂਦਾ ਜਾਂਦਾ ਤੇ ਉਹਨਾਂ ਦੀਆਂ ਨਕਲਾਂ ਕਰਵਾਈਆਂ ਜਾਂਦੀਆਂ ਤੇ ਫਾਇਰਿੰਗ ਕੀਤੀ ਜਾਂਦੀ ਏ। ਇੱਕ ਤਰ੍ਹਾਂ ਦਾ ਪਿੰਡ ਤੇ ਪ੍ਰਭਾਵ ਪਾਇਆ ਜਾਂਦਾ ਹੈ, ਜੇਕਰ ਤੁਸੀਂ ਵੀ ਡਾਕੂ ਬਣੋਗੇ ਤੇ ਤੁਹਾਡਾ ਵੀ ਇਹੀ ਹਸ਼ਰ ਹੋਵੇਗਾ। ਅਸਲ ਦੇ ਵਿੱਚ ਕਹਾਣੀ ਇਹ ਕਹੀ ਜਾਂਦੀ ਹੈ, ਰੂਪ ਤੇ ਅਰਜਨ ਦੀ ਡੱਲੇ ਪਿੰਡ ਦੇ ਇੱਕ ਪਰਿਵਾਰ ਵਿੱਚ ਠਹਿਰ ਸੀ ਤੇ ਬੀਟੀ ਦੀ ਮੌਤ ਤੋਂ ਬਾਅਦ ਦੇ ਵਿੱਚ ਪੁਲਿਸ ਵੀ ਬਹੁਤ ਸਰਗਰਮ ਸੀ। ਉਹਨਾਂ ਨੇ ਇਸ ਪਰਿਵਾਰ ਨਾਲ ਮੇਲ ਕੀਤਾ, ਇੱਕ ਟਰੈਪ ਵਿਛਾਇਆ, ਇਹਨਾਂ ਦੇ ਖਾਣੇ ਤੇ ਸ਼ਰਾਬ ਦੇ ਵਿੱਚ ਇਹਨਾਂ ਨੂੰ ਜ਼ਹਿਰ ਮਿਲਾ ਕੇ ਦਿੱਤਾ ਗਿਆ। ਇਹਨਾਂ ਦੀ ਮੌਤ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪਿੰਡ ਦੋਧਰ ਵਿੱਚ ਲਿਆ ਕੇ ਇੱਕ ਝੂਠਾ ਮੁਕਾਬਲਾ ਬਣਾ ਕੇ ਮਾਰਿਆ ਜਾਂਦਾ। ਇਸ ਤਰ੍ਹਾਂ ਇਹਨਾਂ ਦੀ ਮੌਤ ਹੁੰਦੀ ਹੈ। ਕਿਹਾ ਜਾਂਦਾ ਕਿ ਅਰਜਨ ਦੀਆਂ ਤਿੰਨ ਬੇਟੀਆਂ ਸੀ। ਅਰਜਨ ਦੀ ਮੌਤ ਤੋਂ ਬਾਅਦ ਦੇ ਵਿੱਚ ਅਰਜਨ ਦੀ ਪਤਨੀ ਨੂੰ ਅਰਜਨ ਦੇ ਛੋਟੇ ਭਰਾ ਜਗੀਰ ਦੇ ਘਰ ਬਿਠਾ ਦਿੱਤਾ ਜਾਂਦਾ, ਜਿਹਦੇ ਵਿੱਚੋਂ ਦੋ ਬੇਟੀਆਂ ਤੇ ਇੱਕ ਪੁੱਤਰ ਹੁੰਦਾ। ਇਹਨਾਂ ਦੇ ਵਿਆਹ ਦੀਆਂ ਤੇ ਪਾਲਣ ਪੋਸ਼ਣ ਦੀਆਂ ਰਸਮਾਂ ਇਹਨਾਂ ਦਾ ਚਾਚਾ ਤਾਰਾ ਕਰਦਾ। ਇਹ ਸੀ ਅਰਜਨ ਦੀ ਕਹਾਣੀ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਆਪਣੇ ਫੇਸਬੁੱਕ ਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।